ਬੈਠੇ ਹੋ। ਆਪਾਂ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਉਣਾ ਸੀਗਾ, ਉਹ ਇਹ ਨਲਾਇਕ ਸਰਕਾਰ ਦੇ ਕਾਰਨ ਆਪਾਂ ਨੂੰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੈਠਣਾ ਪੈ ਗਿਆ। ਬਰਨਾਲੇ ਦੀ ਮੰਡੀ ਦੇ ਵਿੱਚ ਸੂਬਾ ਟੀਮ ਵੱਲੋਂ ਵੱਡਾ ਇਕੱਠ ਕਰਕੇ ਲੋਕਾਂ ਨੂੰ ਦੱਸਿਆ ਸੀਗਾ, ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪਰ ਬਈ ਉਹ ਬਰਨਾਲੇ ਦੀ ਧਰਤੀ ਤੋਂ ਤੁਹਾਡੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਮੂੰਹੋਂ ਨਿਕਲੇ ਹੋਏ ਬੋਲ ਅੱਜ ਸੱਚ ਸਾਬਤ ਹੋਏ ਆ। ਕਿਹਾ ਸੀ ਉਹਨਾਂ ਨੇ, ਬੰਦਾ ਜਿਹੜਾ ਮਰਜ਼ੀ ਕੁਰਸੀ ਤੇ ਬਿਠਾ ਦੋ, ਸੱਤਿਆ ਦੇ ਵਿੱਚ ਆਉਂਦੇ ਹੀ ਉਹਦੇ ਹਾਲਾਤ ਬਦਲ ਜਾਣੇ ਆ। ਆ ਕੁਰਸੀ ਦੇ ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ, ਉਹ ਨਹੀਂ ਦੇਖਦਾ ਇਹ ਕਿਸਾਨ ਆ, ਮਜ਼ਦੂਰ ਆ, ਵਪਾਰੀ ਆ, ਦੁਕਾਨਦਾਰ ਆ, ਮੁਲਾਜ਼ਮ ਆ, ਜਾਂ ਪੜ੍ਹਾਉਣ ਵਾਲੇ ਟੀਚਰ ਆ, ਟੈਂਕੀਆਂ ਦੇ ਪਾਣੀ ਦੇਣ ਵਾਲੇ ਪਿੰਡਾਂ ਦੇ ਵਿੱਚ ਉਹ ਭਰਾਵਾਂ ਦੇ ਵੀ ਡਾਂਗਾਂ ਭਰਾਉਣ ਨੂੰ ਮਿੰਟੇ ਲਾਉਂਦਾ। ਉਹੀ ਕੰਮ ਆ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੋਇਆ। ਇਹ ਬਾਈ ਦੋ ਹਿੱਸਿਆਂ ਤੋਂ ਸਰਕਾਰ ਬਣਦੀ ਆ, ਇੱਕ ਪੈਸੇ ਦੇ ਜ਼ੋਰ ਨਾਲ, ਦੂਜੀ ਵੋਟਾਂ ਦੇ ਨਾਲ। ਵੋਟਾਂ ਪੰਜਾਬ ਦੇ ਲੋਕਾਂ ਨੇ ਬੇਸ਼ੁਮਾਰ ਪਾਈਆਂ, ਪਰ ਬਈ ਤੁਹਾਡੀਆਂ ਪਾਈਆਂ ਵੋਟਾਂ ਦਾ ਮੁੱਲ ਉਹ ਕਾਰਪੋਰੇਟ ਘਰਾਣਿਆਂ ਨੂੰ ਸੌ ਪਾਇਆ। ਉਹ ਜਿਹੜਾ ਜਹਾਜ਼ ਚੜ੍ਹ ਕੇ ਉਹ ਬਾਹਰਲੀ ਧਰਤੀ ਤੇ ਪਹੁੰਚਿਆ ਸੀ, ਉਹ ਇਹੀ ਕਹਿਣ ਗਿਆ ਸੀਗਾ, ਬਈ ਮੈਂ ਪੰਜਾਬ ਦੇ ਲੋਕਾਂ ਨੂੰ ਲੁੱਟ ਲਿਆ, ਹੁਣ ਵਾਰੀ ਤੁਹਾਡੀ ਆ, ਜਿੱਥੇ ਸਾਈਨ ਕਹੋਗੇ ਕਰਾਂਗੇ। ਪਰ ਬਈ ਭਗਵੰਤ ਸਿੰਘ ਮਾਨ, ਤੈਨੂੰ ਇਹ ਨਹੀਂ ਪਤਾ ਇਹ ਪੰਜਾਬ ਦੇ ਉਹ ਬਹਾਦਰ ਲੋਕ ਆ, ਲੜਦੇ ਲੜਦੇ ਮਰ ਜਾਣਗੇ ਪਰ ਆਪਣੇ ਹੱਕਾਂ ਤੋਂ ਨਹੀਂ ਮੁੜਦੇ, ਨਾ ਇਹਨਾਂ ਦੇ ਪੁਰਖਿਆਂ ਨੇ ਮੁੜਿਆ। ਤੇ ਸੀ ਬਈ ਉਹਦੀ ਵੀ ਜੜ ਪੱਟੀ ਗਈ ਸੀ। ਤੈਨੂੰ ਇਹ ਗੱਜੂ ਮਾਜਰੇ ਦੀ ਮੰਡੀ ਦੇ ਵਿੱਚ ਕਹਿੰਦੇ ਆ ਬਾਈ, ਅੱਜ ਤੋਂ ਬਾਅਦ ਤੁਹਾਨੂੰ ਪਿੰਡਾਂ ਦੇ ਵਿੱਚ ਰੋੜੇ ਪੈਣਗੇ, ਰੋੜੇ। ਯਾਦ ਰੱਖਿਓ ਗੱਲ ਆ, ਤੁਹਾਡੇ ਐਮਐਲਏ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ।
ਮੰਡੀਆਂ ਦੇ ਵਿੱਚੋਂ ਭਜਾਵਾਂਗੇ ਬਾਈ, ਜਿਹੜੀਆਂ ਮੰਡੀਆਂ ਦੇ ਵਿੱਚ ਬੈਠਣ ਨੂੰ ਤੁਸੀਂ ਸਾਨੂੰ ਮਜਬੂਰ ਕਰ ਦਿੱਤਾ। ਤੇਰੇ ਮੂੰਹੋਂ ਨਿਕਲੀ ਆਵਾਜ਼ ਸੀ, ਜੇ ਦਿੱਲੀ ਨਹੀਂ ਜਾਣਗੇ ਤਾਂ ਲਾਹੌਰ ਜਾਣਗੇ। ਬਈ ਸਵਾਲ ਅੱਜ ਵੀ ਤੈਨੂੰ ਆ, ਚੰਡੀਗੜ੍ਹ ਸਾਡਾ, ਸਾਡੇ ਪਿੰਡਾਂ ਦੇ ਵਿੱਚੋਂ ਨਿਕਲਿਆ ਹੋਇਆ ਚੰਡੀਗੜ੍ਹ ਅਸੀਂ ਤਾਂ ਜਾਂਦੇ ਆ ਜੇ ਤੈਨੂੰ ਚੰਡੀਗੜ੍ਹ ਵਿੱਚ ਬੈਠਦਾ ਕੀਤਾ। ਅਸੀਂ ਆਪਣੇ ਹੱਕ ਮੰਗਣ ਲਈ ਚੰਡੀਗੜ੍ਹ ਨੂੰ ਆ ਰਹੇ ਆ, ਤੂੰ ਬਈ ਸਾਨੂੰ ਰਸਤੇ ਦੇ ਵਿੱਚ ਰੋਕ ਕੇ ਕੁੱਟਣਾ ਚਾਹੁੰਨਾ, ਸਾਡੇ ਹੱਕ ਖੋਹਣੇ ਚਾਹੁੰਨਾ, ਪਰ ਬਈ ਤੈਨੂੰ ਇਹ ਨਹੀਂ ਪਤਾ ਇਹ ਦਿਨ ਦੂਰ ਨਹੀਂ, ਤੂੰ ਤਰਸੇਂਗਾ ਜਿਵੇਂ ਬਾਦਲ ਪਰਿਵਾਰ ਆ, ਆ ਕੈਪਟਨ ਹੋਣੀ ਤਰਸ ਰਹੇ ਆ ਕੁਰਸੀਆਂ ਨੂੰ। ਉਹ ਤੁਸੀਂ ਕੁਰਸੀਆਂ ਦੇ ਭੁੱਖੇ ਹੋ, ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਜਦੋਂ ਤੁਸੀਂ ਸੱਤਿਆ ਦੇ ਵਿੱਚ ਬੋਲਦੇ ਹੋ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੇ ਅੱਗੇ ਕੌਣ ਆ ਤੇ ਕੌਣ ਨਹੀਂ। ਪਰ ਬਈ ਇਹ ਗੱਲ ਚੇਤੇ ਰੱਖੀ, ਹੁਣ ਤੇਰੇ ਦਿਨ ਸਮਾਪਤੀ ਦੇ ਆ। ਆ ਤੇਰੇ ਬਾਪੂ ਦੇ ਜਿਹੜੇ ਦਿੱਲੀ ਦੇ ਵਿੱਚੋਂ ਪੁਲ ਪੱਟੇ ਗਏ ਆ, ਆ ਤੂੰ ਕਿਹੜੇ ਖੇਤ ਦੀ ਮੂਲੀ ਆ? ਥੋੜੇ ਦਿਨਾਂ ਦੀ ਖੇਡ ਆ ਬਈ, ਦੱਸਾਂਗੇ ਤੈਨੂੰ ਕਿਵੇਂ ਵੋਟਾਂ ਦੇ ਸੱਤਿਆਂ ਦੇ ਵਿੱਚ ਆਇਆ ਜਾਂਦਾ ਆ, ਲੋਕਾਂ ਨਾਲ ਧੋਖਾ ਕਮਾਇਆ। ਘਰ ਬੈਠਣ ਦੀ ਗੱਲ ਤਾਂ ਦੂਰ ਆ, ਮੰਡੀਆਂ ਦੇ ਵਿੱਚ ਸਾਨੂੰ ਤਾੜਨ ਦੀ ਗੱਲ ਤਾਂ ਬਹੁਤ ਦੂਰ ਆ ਬਾਈ। ਜੇ ਤੈਨੂੰ ਕਿਹਾ ਚੰਡੀਗੜ੍ਹ ਜਾਵਾਂਗੇ ਤੇ ਜਾਵਾਂਗੇ, ਦੇਰੀ ਹੋ ਸਕਦੀ ਆ, ਟਾਈਮ ਲੱਗ ਸਕਦਾ, ਪਰ ਤੈਨੂੰ ਕਹਿੰਨੇ ਆ ਬਈ ਚੰਡੀਗੜ੍ਹ ਦੇ ਵਿੱਚ ਪਹੁੰਚਾਂਗੇ। ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਤੇਰੀ ਧੌਣ ਤੇ ਗੋਡਾ ਰੱਖਾਂਗੇ ਤੇ ਸਾਡੀਆਂ ਰਹਿੰਦੀਆਂ ਮੰਗਾਂ ਮਨਾਵਾਂਗੇ। ਤੇ ਦੂਜੀ ਬੇਨਤੀ ਮੇਰੀ ਜਿਹੜੀ ਅੱਜ ਮੈਂ ਪਹਿਲਾਂ ਕਿਹਾ, ਸਾਡੇ ਕਿਸਾਨ ਤੇ ਬਜ਼ੁਰਗ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਦਾ ਨਾਂ ਨਹੀਂ ਆਇਆ, ਕਾਰਨ ਇਹ ਆ ਬਈ ਝਾਤ ਮਾਰ ਲੋ, ਆ ਚਿੱਟੀਆਂ ਦਾੜੀਆਂ ਵਾਲੇ ਬੈਠੇ ਆ, ਕਿੰਨੇ ਕੇ ਨੌਜਵਾਨ ਐ ਮੰਡੀ ਦੇ ਵਿੱਚ ਪਹੁੰਚੇ ਆ। ਕੀ ਗੱਲ ਬਾਈ, ਜ਼ਮੀਰ ਮਰ ਗਈ? ਤੁਹਾਨੂੰ ਸਰਕਾਰ ਤੋਂ ਮਿਲਣਾ? ਜੇ ਕੁਛ ਲੈਣਾ ਤਾਂ ਘਰ ਛੱਡਣੇ ਪੈਣੇ ਆ, ਛੱਡਣੇ ਪੈਣੇ ਆ ਆਪਣੇ ਘਰ, ਨੋ ਆਪਣੇ ਬੱਚਿਆਂ ਦਾ ਮੋਹ ਤੋਂ ਦੂਰ ਹੋਣਾ ਪੈਣਾ। ਤੁਸੀਂ ਹਲੇ ਵੀ ਸੋਚ ਰਹੇ ਹੋ ਘਰਾਂ ਦੇ ਵਿੱਚ ਬਹਿ ਕੇ ਇਹ ਝਾੜੂ ਦੀ ਸਰਕਾਰ ਸਾਨੂੰ ਕੁਛ ਦੇ ਦੂਗੀ।
ਪਹੁੰਚਦਾ ਕਰ ਸਕਦੀ ਆ। ਚਿੱਟਾ ਤੁਹਾਡੇ ਵਿਹੜਿਆਂ ਦੇ ਵਿਗੇ। ਇਹ ਭਗਵੰਤ ਮਾਨ ਦੀ ਸਰਕਾਰ ਤੋਂ ਝਾਂਕ ਰੱਖੋਗੇ ਤਾਂ ਬਈ ਤੁਹਾਡਾ ਖਾਤਮਾ ਤੇ ਆ। ਨੌਜਵਾਨ ਸੋਸ਼ਲ ਮੀਡੀਆ ਤੇ ਕਹਿੰਦੇ ਆ ਬਈ ਇਹ ਘਰਾਂ ਚੋਂ ਨਹੀਂ ਨਿਕਲਦੇ। ਆ ਬੈਠੇ ਆ ਬਾਈ ਗੱਜੂ ਮਾਜਰੇ ਦੀ ਮੰਡੀ ਦੇ ਵਿੱਚ। ਆ ਜ਼ਿਲ੍ਹਾ ਪਟਿਆਲਾ, ਕਿੰਨੇ ਕ ਲੋਕ ਆ ਗਏ, ਕਿੰਨੇ ਕ ਲੋਕਾਂ ਨੇ ਆ ਕੇ ਬੰਨ ਲਾ ਲਏ। ਆ ਬੈਠਿਆ ਹੋਊਗਾ ਸੱਤ ਸੌ ਪੁਲਿਸ ਵਾਲਾ, ਰੋਕ ਲੂਗਾ ਬਾਈ ਸਾਨੂੰ? ਜੇ ਤੁਸੀਂ ਟਰੈਲੀਆਂ ਭਰ ਕੇ ਇੱਥੇ ਪਹੁੰਚਦੇ ਤਾਂ ਬਾਈ ਚੰਡੀਗੜ੍ਹ ਬੈਠੇ ਹੁੰਦੇ। ਨੌਜਵਾਨੋ, ਉਹ ਦਿਨ ਦੂਰ ਨਹੀਂ, ਇਹ ਨਵੀਂ ਬਿਮਾਰੀ ਲਿਆ ਕੇ ਇਸੇ ਸਾਲ ਦੇ ਵਿੱਚ ਤੁਹਾਨੂੰ ਘਰਾਂ ਦੇ ਵਿੱਚ ਕੁੱਟ ਕੇ ਮਾਰਨਗੇ। ਆਹ ਟੀਕਿਆਂ ਦਾ ਜਿਹੜੇ ਲਾਏ ਸੀ ਕਰੋਨਾ ਦੇ ਸਮਾਂ ਦੇ ਵਿੱਚ, ਉਹ ਦਵਾਈ ਵਾਲੇ ਹੱਥ ਚੱਕ ਗਏ। ਅਸੀਂ ਨਹੀਂ ਬਾਈ ਕਿਹਾ ਟੀਕੇ ਲਵਾਉਣ ਨੂੰ, ਤੁਸੀਂ ਆਪ ਲਵਾਏ ਆ। ਆ ਤੁਹਾਡੀਆਂ ਕੋਟਾਂ ਕੂਟਾਂ ਜਵਾਬ ਦੇ ਗਈਆਂ। ਜਿਹੜਾ ਮਰਦਾ ਮਰ ਜੇ, ਆ ਅਸੀਂ ਕੰਪਨੀਆਂ ਦੇ ਕੋਈ ਵੀ ਕੇਸ ਨਹੀਂ ਲਾਉਣੇ। ਬਾਈ ਜੇ ਤੁਸੀਂ ਐਵੇਂ ਹੀ ਰਹੇ, ਆ ਬਜ਼ੁਰਗ ਥੋੜੇ ਦਿਨਾਂ ਦੇ ਆ, ਇਹਨਾਂ ਨੇ ਚਲੇ ਜਾਣਾ ਧਰ ਵੀ ਅਸੀਂ ਇਹ ਸਰਕਾਰ ਤੋਂ ਦਾ ਟੱਕਰਾ ਕੀਤਾ, ਲੜੇ ਆ ਸਰਕਾਰ ਨਾਲ ਆਪਣੇ ਬੱਚਿਆਂ ਦੀ ਰੋਟੀ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ। ਪਰ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਕੀ ਮੂੰਹ ਦਿਖਾਓਗੇ ਬਾਈ ਤੁਸੀਂ ਲੋਕਾਂ ਨੂੰ? ਕੀ ਕਹੋਗੇ ਆਪਣੀਆਂ ਪੀੜ੍ਹੀਆਂ ਨੂੰ? ਜਦੋਂ ਸਾਡੇ ਜਥੇਬੰਦੀਆਂ ਵਾਲੇ ਸਾਨੂੰ ਪੁਕਾਰਦੇ ਸੀ, ਆਓ ਬਈ ਆਹ ਲੜਾਈ ਜ਼ਮੀਨਾਂ ਨੂੰ ਬਚਾਉਣ ਦੀ ਆ, ਖੇਤੀ ਨੀਤੀ ਨੂੰ ਲਾਗੂ ਕਰਾਉਣ ਦੀ ਆ, ਤੁਹਾਡੇ ਦੇ ਚੜੇ ਕਰਜ਼ਿਆਂ ਦੇ ਲੀਕ ਮਾਰਨ ਦੀ ਆ, ਪਰ ਬਈ ਅਸੀਂ ਮੂੰਹ ਲੁਕੋ ਕੇ ਘਰਾਂ ਦੇ ਵਿੱਚ ਬਹਿ ਗਏ। ਹੁਣ ਜਦੋਂ ਵਾਰੀ ਆਈ, ਅਸੀਂ ਆਪਣੀ ਪਿੱਠ ਦਿਖਾ ਦਿਆ ਜਥੇਬੰਦੀਆਂ ਨੂੰ। ਨਹੀਂ ਆਏ ਬਾਈ ਅਸੀਂ ਘਰਾਂ ਦੇ ਵਿੱਚੋਂ ਨਿਕਲ ਕੇ। ਆ ਬਾਈ ਤੁਹਾਡੇ ਤੇ ਕਲੰਕ ਹੋਊਗਾ ਦੋ ਹਜ਼ਾਰ ਪੱਚੀ ਦਾ। ਜੇ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਾ ਨਿਕਲੇ ਤਾਂ ਬਾਈ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਵੀ ਬਾਈ ਅਸੀਂ ਕੀ ਗਵਾ ਲਿਆ, ਕੀ ਸਾਡੇ ਹੱਥੋਂ ਲੰਘ ਗਿਆ। ਸਰਕਾਰਾਂ ਚਾਹੁੰਦੀਆਂ ਵੀ ਬਾਈ ਇਹ ਘਰਾਂ ਦੇ ਵਿੱਚ ਬੈਠਣ, ਘਰਾਂ ਦੇ ਵਿੱਚ ਤਾੜ ਕੇ ਮਾਰੀਏ। ਇੱਕ ਬਾਈ ਇੱਥੋਂ ਗੱਲ ਲੜ ਬੰਨ੍ਹ ਲਓ, ਮਾਰ ਲੈਣੇ ਡਾਂਗਾਂ।
ਡਾਂਗ ਨਹੀਂ ਮਾਰਨੀ। ਇਹ ਆਪਣੇ ਘਰਾਂ ਦੇ ਵਿੱਚੋਂ ਆ, ਆਪਣੇ ਪਰਿਵਾਰਾਂ ਦੇ ਵਿੱਚੋਂ ਆ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਬਿਨਾਂ ਵਰਦੀ ਤੇ ਤੁਹਾਡੇ ਕੋਈ ਡਾਂਗ ਚੱਕਦਾ, ਉਹਨੂੰ ਮੋੜਵਾਂ ਜਵਾਬ ਦੇਣਾ, ਦੱਸਣਾ ਇੱਥੋਂ ਦੀਆਂ ਜਿਹੜੀਆਂ ਝਾੜੂ ਦੀ ਸਰਕਾਰ ਆ, ਆ ਪੁਲਿਸ ਦੇ ਵਿੱਚ ਤੁਸੀਂ ਬੰਦੇ ਵਾੜੋਗੇ, ਉਹ ਸਾਡੇ ਤੇ ਡਾਂਗਾਂ ਮਾਰਨਗੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਾਈ। ਜਿਹੜਾ ਸਾਡੇ ਬਜ਼ੁਰਗ ਤੇ ਡਾਂਗ ਮਾਰੂਗਾ ਬਾਈ, ਤਸੱਲੀ ਕਰਾ ਕੇ ਤੋਰਾਂਗੇ, ਪਿੱਛੇ ਨਹੀਂ ਮੁੜਦੇ, ਅੱਗੇ ਵਧਾਂਗੇ। ਸੋਚ ਕੇ ਆਏ ਆ ਘਰੋਂ ਜਾਨਾਂ ਲੱਗਣਗੀਆਂ, ਸਿਰ ਤੇ ਕੱਫਣ ਬੰਨਿਆ ਹੋਇਆ ਜਾਵਾਂਗੇ ਬਈ, ਗੋਲੀਆਂ ਚਲਾ ਲਿਓ, ਡਾਂਗਾਂ ਚਲਾ ਲਿਓ, ਪਿੱਛੇ ਨਹੀਂ ਮੁੜਦੇ। ਆ ਜਥੇਬੰਦੀ ਦਾ ਵਿਧਾਨ ਕਹਿੰਦਾ, ਜਿਹੜੇ ਕੰਮ ਨੂੰ ਹੱਥ ਪਾਇਆ ਸਿਰੇ ਲਾਵਾਂਗੇ ਤੇ ਸਿਰੇ ਲਾਉਂਦੇ ਆਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਲੋਕਾਂ ਨੂੰ, ਆ ਜਥੇਬੰਦੀ ਵੱਲੋਂ, ਆ ਸੰਯੁਕਤ ਮੋਰਚੇ ਵੱਲੋਂ ਵਿੱਢਿਆ ਹੋਇਆ ਜਿਹੜੇ ਤੁਹਾਡੇ ਕੰਮ ਸੀ ਕਿਵੇਂ ਸਿਰੇ ਲੱਗਦੇ ਆ। ਇਸ ਕਰਕੇ ਬਈ ਆਪਾਂ ਨੂੰ ਜਦੋਂ ਪਿੱਛੋਂ ਹੁਕਮ ਹੋਇਆ, ਆਪਾਂ ਵਧਾਂਗੇ, ਲੜਾਂਗੇ ਤੇ ਮਰਾਂਗੇ ਤੇ ਜਿੱਤਾਂਗੇ ਵੀ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ।